ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣੇ ਸੁਪਰ ਸੀਡਰ ਨੂੰ ਰੋਟਾਵੇਟਰ ਬਣਾ ਕੇ ਵੇਖਾਂਗੇ ਵੀ ਕਿੰਨਾ ਕੁ ਟਾਈਮ ਲੱਗਦਾ, ਕੀ ਹਿਸਾਬ ਕਿਤਾਬ ਰਹਿੰਦਾ। ਔਰ ਦੂਜੀ ਗੱਲ, ਅੱਜ ਆਪਾਂ ਇਹਦੇ ਵਿੱਚ ਟਰੈਕਟਰ ਦਾ ਇਸਤੇਮਾਲ ਨਹੀਂ ਕਰਾਂਗੇ, ਇੱਦਾਂ ਹੀ ਖੜ੍ਹੇ ਹੋਏ ਆਪਣੇ ਸੁਪਰ ਸੀਡਰ ਨੂੰ ਆਪਣਾ ਰੋਟਾਵੇਟਰ ਬਣਾ ਕੇ ਵੇਖਾਂਗੇ। ਅਤੇ ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਅਤੇ ਸਭ ਤੋਂ ਪਹਿਲਾਂ ਡੈਡੀ ਹੁਣੀ ਲੱਗਿਆ, ਇਕੱਲਾ ਬੰਦਾ ਹੀ ਕਰਕੇ ਦੇਖੂਗਾ, ਮੈਂ ਫੋਨ ਫੜਿਆ ਹੋਇਆ ਸੀਗਾ। ਬਾਕੀ ਦੇਖਦੇ ਹਾਂ। ਸਾਈਡ 'ਚੋਂ ਆਪਾਂ ਪਿੰਨਾਂ ਪੁੰਨਾਂ ਥੋੜ੍ਹੀ ਲਿੰਚ ਪਿੰਨਾਂ ਥੱਲੋਂ ਕੱਢ ਲਈਆਂ ਸੀਗੀਆਂ, ਬਾਕੀ ਬਾਰੀ ਦੀ ਮਦਦ ਨਾਲ ਉੱਪਰਲੀਆਂ ਪਿੰਨਾਂ ਆਪਾਂ ਕੱਢਣੇ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਦੇਖਾਂਗੇ, ਜੇ ਜ਼ਿਆਦਾ ਲੋੜ ਪਈ ਟਰੈਕਟਰ ਦੀ ਫਿਰ ਟਰੈਕਟਰ ਵੀ ਲੈਵਾਂਗੇ। ਬਾਕੀ ਲੱਗਦਾ ਹੈ ਕਿ ਵੀ ਸ਼ਾਇਦ ਇੱਦਾਂ ਹੀ ਨਿਕਲ ਜੂਗਾ। ਬਾਕੀ ਇੱਧਰਲੀ ਪਿੰਨ ਸਾਡੀ ਨਿਕੜੀ ਗਈ ਆ ਅਤੇ ਦੂਜੇ ਬੰਨੇ ਦੀ ਵੀ ਆਪਾਂ ਦੇਖਦੇ ਹਾਂ। ਮੇਨ ਗੱਲ ਆ ਜਿਹੜੀ, ਉਹ ਸਾਡਾ ਵੀਡੀਓ ਬਣਾਉਣੇ ਦਾ ਆਹ ਮਕਸਦ ਆ ਵੀ ਸਾਨੂੰ ਪ੍ਰੋਪਰ ਪਤਾ ਲੱਗ ਜੂਗਾ ਵੀ ਰੋਟਾਵੇਟਰ ਬਣਾਉਣਾ ਸੌਖਾ ਵੀ ਹੈਗਾ ਕਿ ਨਹੀਂ ਹੈਗਾ ਅਤੇ ਪ੍ਰੋਪਰ ਕਿੰਨਾ ਟਾਈਮ ਲੱਗਦਾ। ਥੋੜ੍ਹਾ ਜਿਹਾ ਵਿੱਚ ਵੀਡੀਓ ਨੂੰ ਫਾਸਟ ਫੋਰਵਰਡ ਕਰਾਂਗਾ ਤਾਂ ਕਿ ਥੋੜ੍ਹਾ ਜਿਹਾ ਸਾਡਾ ਟਾਈਮ ਬਚ ਸਕੇ, ਕਿਉਂਕਿ ਮੇਰੇ ਹਿਸਾਬ ਨਾਲ ਦਸ ਪੰਦਰਾਂ ਮਿੰਟ ਤਾਂ ਲੱਗਣਗੇ ਘੱਟ ਤੋਂ ਘੱਟ, ਕਿਉਂਕਿ ਇੱਕ ਤਾਂ ਆਪਾਂ ਨਾ ਤਾਂ ਕੋਈ ਟਰੈਕਟਰ ਦਾ ਯੂਜ਼ ਕਰ ਰਹੇ ਹਾਂ ਨਾ ਕੁਛ। ਅਤੇ ਚਲੋ ਜੀ, ਥੋੜ੍ਹਾ ਜਿਹਾ ਪਿੰਨਾਂ ਸਾਡੀਆਂ ਨਿਕਲ ਗਈਆਂ ਨੇ ਅਤੇ ਥੋੜ੍ਹਾ ਜਿਹਾ ਆਪਾਂ ਵੀਡੀਓ ਨੂੰ ਫਾਸਟ ਫੋਰਵਰਡ ਕਰ ਲੈਂਦੇ ਹਾਂ। ਪਿਛਲੇ ਨਟ ਥੋੜ੍ਹੇ ਜਿਹੇ ਆਪਾਂ ਢਿੱਲੇ ਕਰ ਲਏ ਸੀਗੇ, ਬਾਕੀ ਹਾਲੇ ਖੋਲ੍ਹਣੇ ਰਹਿੰਦੇ ਸੀਗੇ, ਚਾਬੀ ਪਾਨੇ ਦੇ ਨਾਲ ਉਹ ਖੁੱਲ੍ਹ ਜੂਗੇ। ਅਤੇ ਥੋੜ੍ਹਾ ਜਿਹਾ ਮੈਂ ਵੀਡੀਓ ਨੂੰ ਫਾਸਟ ਫੋਰਵਰਡ ਕਰ ਦਿੰਦਾ, ਫਿਰ ਉਹਦੇ ਵਿੱਚ ਆਖਰੀ 'ਚ ਦੇਖਦੇ ਹਾਂ ਅਸੀਂ, ਜਿੰਨਾ ਵੀ ਪ੍ਰੋਪਰ ਟਾਈਮ ਹੋਊਗਾ ਮੈਂ ਤੁਹਾਨੂੰ ਦੱਸੂਗਾ ਕਿੰਨਾ ਲੱਗਿਆ। ਇਹ ਬਾਰੀ ਦੀ ਮਦਦ ਨਾਲ ਇੱਧਰਲਾ ਨਟ ਵੀ ਖੁੱਲ੍ਹ ਗਿਆ, ਪਰਲਾ ਵੀ ਕੱਢ ਕੇ ਦੇਖਦੇ ਹਾਂ।
ਆਪਾਂ ਸਾਈਡ ਸਟੈਂਡ ਵੀ ਲਾ ਲਏ ਸੀਗੇ ਦੋਨੋਂ ਸਾਈਡਾਂ 'ਤੇ। ਬਾਕੀ ਇੱਕ ਕਮੀ ਸਾਡੇ ਕੋਲੋਂ ਰਹੀ, ਆਪਾਂ ਸਟੈਂਡ ਪਹਿਲਾਂ ਲਾਣੇ ਚਾਹੀਦੇ ਸੀਗੇ, ਆਪਾਂ ਧਿਆਨ ਨਹੀਂ ਕੀਤਾ ਥੋੜ੍ਹਾ ਜਿਹਾ, ਜਲਦੀ ਜਲਦੀ ਦੇ ਵਿੱਚ ਸਟੈਂਡ ਲਾਏ ਨਹੀਂ ਸੀਗੇ।
ਇੱਥੋਂ ਅੱਗੋਂ ਹੀ ਕੱਟ ਲੈ ਅੱਗੇ ਪਾ ਲਿਆ।
ਜੇ ਤੁਸੀਂ ਵੀ ਥੋੜ੍ਹਾ ਜਿਹਾ ਟਾਈਮ ਬਚਾਉਣਾ ਚਾਹੁੰਦੇ ਹੋ ਤਾਂ ਸਟੈਂਡ ਪਹਿਲਾਂ ਹੀ ਲਾ ਲਿਓ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਇਕੱਲਾ ਬੰਦਾ ਵੀ ਖੋਲ੍ਹ ਸਕਦਾ ਆ, ਪ੍ਰੋਪਰ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ।
ਹਾਂ ਬਸ।
ਅਤੇ ਇਸ ਵੀਡੀਓ ਦੇ ਵਿੱਚ ਸਾਨੂੰ ਜਿਹੜਾ ਟਾਈਮ ਲੱਗਾ ਆ ਸੁਪਰ ਸੀਡਰ ਤੋਂ ਰੋਟਾਵੇਟਰ ਬਣਾਉਣ ਦਾ, ਉਹ ਲਗਭਗ ਲੱਗਿਆ ਆ ਪੰਦਰਾਂ ਤੋਂ ਸੋਲਾਂ ਮਿੰਟ ਦੇ ਵਿੱਚ ਵਿੱਚ।
ਮਾੜਾ ਜਿਹਾ।
ਅਤੇ ਮੇਰੇ ਹਿਸਾਬ ਨਾਲ ਜੇ ਆਪਾਂ ਟਰੈਕਟਰ ਯੂਜ਼ ਕਰਦੇ ਉਹ ਹੋਰ ਵੀ ਘੱਟ ਲੱਗਣਾ ਸੀਗਾ, ਬਟ ਸਾਨੂੰ ਇਹ ਸੀਗਾ ਵੀ ਇੱਕ ਵਾਰੀ ਅਸੀਂ ਚੈੱਕ ਕਰ ਲਈਏ ਵੀ ਇਕੱਲਾ ਬੰਦਾ ਵੀ ਖੋਲ੍ਹ ਸਕਦਾ ਕਿ ਨਹੀਂ। ਕਈ ਵਾਰ ਟਰੈਕਟਰ ਵੀ ਘਰ ਨਹੀਂ ਹੁੰਦਾ ਅਤੇ ਬੰਦਾ ਵੀ ਇਕੱਲਾ ਹੁੰਦਾ, ਅਤੇ ਓਕੇ ਰਿਪੋਰਟ ਆ, ਕੋਈ ਚੱਕਰ ਨਹੀਂ ਆ, ਇਕੱਲਾ ਬੰਦਾ ਖੋਲ੍ਹ ਸਕਦਾ। ਬਾਕੀ ਟਰੈਕਟਰ ਯੂਜ਼ ਕਰਾਂਗੇ ਅਤੇ ਸਾਡਾ ਹੋਰ ਟਾਈਮ ਵੀ ਬਚਦਾ ਆ। ਟਾਈਮ ਸੇਵ ਕਰਨ ਵਾਸਤੇ ਹੀ ਆਪਾਂ ਇਹੋ ਜਿਹਾ ਕੰਮ ਕਰਦੇ ਹਾਂ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਬਾਕੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦੱਸਿਓ, ਜਾਂ ਹੋਰ ਵੀ ਕੋਈ ਤੁਸੀਂ ਐਡਵਾਈਸ ਆਪਣੇ ਵੱਲੋਂ ਦੇਣਾ ਚਾਹੁੰਦੇ ਹੋ ਅਤੇ ਉਹ ਵੀ ਦੱਸਿਓ। ਬਾਕੀ ਜਿਹੜਾ ਸਾਡਾ ਸੁਪਰ ਸੀਡਰ ਸੀਗਾ ਉਹ ਤੁਸੀਂ ਚੈੱਕ ਕਰ ਸਕਦੇ ਹੋ, ਗੁਰਬਾਜ਼ ਦਾ ਸੁਪਰ ਸੀਡਰ ਸੀਗਾ। ਇਹ ਫਿਊਚਰ ਪਲੱਸ ਮਾਡਲ ਸੀਗਾ, ਦੋ ਹਜ਼ਾਰ ਤੇਈ ਦੇ ਵਿੱਚ ਹੀ ਆਇਆ ਸੀਗਾ ਅਤੇ ਤਾਂ ਆਪਾਂ ਲਿਆ ਸੀਗਾ। ਅਤੇ ਓਕੇ ਰਿਪੋਰਟ ਆ, ਕੋਈ ਦਿੱਕਤ ਨਹੀਂ ਹੈ। ਉੱਦਾਂ ਸੁਪਰ ਸੀਡਰ ਦੇ ਵਿੱਚ ਇੱਕ ਆਪਾਂ ਪਿਛਲੇ ਬੰਨੇ ਸਟੈਂਡ ਵੀ ਲਾਇਆ ਸੀਗਾ ਤਾਂ ਕਿ ਤਵੇ ਸਾਡੇ ਥੋੜ੍ਹੇ ਜਿਹੇ ਉੱਪਰ ਰਹਿਣ, ਨਾਲ ਨਾ ਲੱਗਣ, ਕਿਉਂਕਿ ਸੀਜ਼ਨ ਤੋਂ ਬਾਅਦ ਖੜ੍ਹਨਾ ਹੀ ਹੁੰਦਾ ਆ, ਸਾਲ ਤਾਂ ਮਸ਼ੀਨਰੀ ਖੜ੍ਹੀ ਰਹਿੰਦੀ ਆ, ਵੀ ਕੋਈ ਵੀ ਥੱਲੋਂ ਕਿਸੇ ਤਰ੍ਹਾਂ ਦੀ ਸੀਲਣ ਨਾ ਚੜ੍ਹੇ ਜਾਂ ਕੁਛ ਵੀ। ਬਾਕੀ ਤੇਲ ਤੂਲ ਆਪਾਂ ਮਾਰ ਕੇ ਰੱਖਿਆ ਸੀਗਾ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਲਓ ਜੀ, ਫਾਈਨਲੀ ਸਾਡਾ ਸੁਪਰ ਸੀਡਰ ਲੈਦਾ ਹੋ ਗਿਆ ਆ, ਮਸ਼ੀਨ ਪਿੱਛੇ ਰਹਿ ਗਈ ਸਾਡੀ ਅਤੇ ਰੋਟਾਵੇਟਰ ਅੱਗੇ ਰਹਿ ਗਿਆ, ਆ ਗਿਆ ਆ। ਅਤੇ ਇੱਕਦਮ ਓਕੇ ਰਿਪੋਰਟ ਆ ਮੇਰੇ ਹਿਸਾਬ ਨਾਲ, ਕੋਈ ਚੱਕਰ ਨਹੀਂ ਹੈ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਦੁਬਾਰਾ ਤੋਂ ਧੰਨਵਾਦ ਜੀ।